ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਲ ਇਹ ਹੈਗਾ ਕਿ ਕਣਕ ਦਾ ਨਾੜ ਬਿਨਾਂ ਤੂੜੀ ਬਣਾਏ ਖੇਤ ਦੇ ਵਿੱਚ ਰਲਾਉਣਾ ਕਿਹੜਾ ਤਰੀਕਾ ਅਪਣਾਈਏ? ਮੈਂ ਆਪਣੇ ਖੇਤ 'ਚ ਕਿਹੜਾ ਤਰੀਕਾ ਅਪਣਾ ਰਿਹਾ, ਮੇਰਾ ਗੁਆਂਢੀ ਕੀ ਕਰ ਰਿਹਾ ਹੈ, ਅਸੀਂ ਕਿਵੇਂ ਕਰ ਰਹੇ ਹਾਂ, ਉਹ ਤੁਹਾਡੇ ਨਾਲ ਇਸ ਵੀਡੀਓ 'ਚ ਮੈਂ ਗੱਲ ਕਰਦਾ। ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰ ਲੈਣਾ, ਫੇਸਬੁੱਕ ਪੇਜ ਨੂੰ ਜਿਹੜਾ ਹੈਗਾ ਫੋਲੋ ਕਰ ਲੈਣਾ ਤਾਂ ਖੇਤੀ ਸੰਬੰਧੀ ਜਾਣਕਾਰੀ ਮਿਲਦੀ ਰਹੇ। ਇਹ ਆਪਣਾ ਖੇਤ ਹੈ, ਇਹਦੇ ਵਿੱਚ ਜਿਹੜੀ ਕਣਕ ਹੈ ਉਹ ਬੀਜੀ ਗਈ ਸੀਗੀ। ਸਭ ਤੋਂ ਪਹਿਲਾਂ ਆਪਾਂ ਜਿਹੜਾ ਹੈਗਾ ਸਰਫੇਸ ਸੀਡਰ ਮਾਰ ਕੇ ਕਣਕ ਸਾਰੀ ਨੂੰ ਜਿਹੜੇ ਖੜੇ ਕਰਚੇ ਸੀ ਉਹਨੂੰ ਡੇਗ ਲਿਆ ਤੇ ਕਣਕ ਦਾ ਨਾੜ ਸਾਰੇ ਖੇਤ 'ਚ ਬਰਾਬਰ ਖਿਲਾਰ ਲਿਆ। ਤੁਸੀਂ ਰੀਪਰ ਲੈ ਸਕਦੇ ਹੋ, ਰੀਪਰ ਦੇ ਨਾਲ ਇਹ ਕੰਮ ਕਰ ਸਕਦੇ ਹੋ। ਮੇਰੇ ਗੁਆਂਢੀ ਵੀਰ ਨੇ ਕੀ ਕੀਤਾ ਕਿ ਤੂੜੀ ਵਾਲੀ ਮਸ਼ੀਨ ਚਲਾਤੀ, ਉਹ ਥੋੜ੍ਹਾ ਖਰਚਾ ਵੱਧ ਆਇਆ ਹੈ ਨਾ, ਤੇ ਉਹਦੇ ਨਾਲ ਤੂੜੀ ਬਣਾ ਕੇ ਸਾਰੇ ਖਿਲਾਰਤਾ। ਇਸ ਤੋਂ ਬਾਅਦ ਦੇ ਵਿੱਚ ਆਪਾਂ ਰੀਪਰ ਮਾਰਿਆ, ਰੀਪਰ ਨੇ ਸਾਰੇ ਖੇਤ 'ਚ ਖਿਲਾਰਤਾ। ਇਹ ਹੁਣ ਆਪਣਾ ਖੇਤ ਹੈ। ਹੁਣ ਇਸ ਖੇਤ ਦੇ ਵਿੱਚ ਤੁਸੀਂ ਦੇਖੋ ਕਿ ਇਹ ਕਹਿਰ ਤਵੀਆਂ ਦੀ ਲੱਗ ਚੁੱਕੀ ਹੈ, ਜਿਹੜਾ ਹੈਗਾ ਟਰੈਕਟਰ ਦੇ ਉਰਲੇ ਪਾਸੇ ਨੂੰ, ਠੀਕ। ਇਹ ਜਿਹੜੀ ਹੁਣ ਦੂਰ ਚੱਲਦੀ ਪਈ, ਇੱਥੋਂ ਦੀ ਤਵੀਆਂ ਲੰਘੀਆਂ। ਖੇਤ ਦੇ ਵਿੱਚ ਨਾੜ ਨੂੰ ਜਿਹੜਾ ਹੈਗਾ ਪਹਿਲਾਂ ਬਰਾਬਰ ਖਿਲਾਰ ਲਿਆ ਰੀਪਰ ਦੇ ਨਾਲ, ਰੀਪਰ ਮਾਰ ਕੇ ਉਸ ਤੋਂ ਇਹ 'ਚ ਤੂੜੀ ਨਹੀਂ ਬਣੀ ਬਿਲਕੁਲ ਵੀ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਉਹਦੇ ਉੱਪਰ ਕਹਿਰ ਤਵੀਆਂ ਦੀ ਜਿਹੜੀ ਮਾਰ ਦਿੱਤੀ ਗਈ। ਕਹਿਰ ਤੋਂ ਬਾਅਦ 'ਚ ਹਾਲਾਤ ਖੇਤ ਦੇ ਇਹ ਨੇ। ਫਿਰ ਇਸ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਹੈਗਾ ਦੂਰ ਤੋਂ ਬਾਅਦ ਦੇ ਹਾਲਾਤ ਖੇਤ ਦੇ ਇਹੋ ਜਿਹੇ ਬਣ ਗਏ ਹੈ। ਹਾਂ, ਇੱਥੇ ਗੱਲ ਹੈਗੀ ਹੈ ਕਿ ਜਿਹੜੇ ਖੇਤ 'ਚ ਰਾਤ ਨੂੰ ਕਣਕ ਵੱਢੀ ਗਈ ਉੱਥੇ ਨਾੜ ਥੋੜ੍ਹਾ ਜਿਹਾ ਜ਼ਿਆਦਾ ਹੋਏਗਾ, ਉੱਥੇ ਭਾਰੀਆਂ ਤਵੀਆਂ ਦੀ ਲੋੜ ਪੈ ਸਕਦੀ ਹੈ। ਇਹ ਜਿਹੜਾ ਹੈਗਾ ਦਿਨੇ ਖੇਤ ਵੱਢਿਆ ਗਿਆ ਸੀਗਾ ਤੇ ਇਹ ਆਮ ਤਵੀਆਂ ਦੇ ਨਾਲ ਹੀ ਇਸ ਖੇਤ ਦੇ ਵਿੱਚ ਜਿਹੜਾ ਹੈਗਾ ਦੂਰ ਦੇ ਵਿੱਚ ਕਾਫੀ ਵਧੀਆ ਖੇਤ ਬਣ ਗਿਆ। ਹੁਣ ਅਸੀਂ ਇਸ ਤੋਂ ਬਾਅਦ 'ਚ ਕੀ ਕਰਾਂਗੇ? ਇਸ ਤੋਂ ਬਾਅਦ 'ਚ ਮੈਂ ਆਪਣੇ ਖੇਤ ਦੇ ਵਿੱਚ ਇੱਕ ਇੱਕ ਬੈਗ ਯੂਰੀਆ ਦਾ ਦੇਵਾਂਗਾ। ਇਹ ਆਹ ਦੇਖੋ, ਇੱਥੇ ਹਜੇ ਤੱਕ ਦੂਰ ਲੱਗਣ ਵਾਲੀ ਹੈ, ਆਹ ਥਾਂ ਜਿਹੜਾ ਹੈਗਾ ਇੱਥੇ ਦੂਰ ਲੱਗਣ ਵਾਲੀ ਹੈ ਤੇ ਇਹ ਦੇਖੋ ਨਾੜ ਇਸ ਤਰ੍ਹਾਂ ਪਿਆ ਹੈਗਾ। ਜਿਵੇਂ ਇੱਥੇ ਦੂਰ ਵੀ ਗੇੜਾ ਲੰਘ ਜਾਏਗਾ, ਇਹ ਇਸ ਤਰ੍ਹਾਂ ਨਾੜ ਵਿੱਚ ਰਲ ਜਾਏਗਾ। ਤਾਂ ਆਪਾਂ ਹੁਣ ਕੀ ਕਰਾਂਗੇ ਕਿ ਇਹਦੇ ਵਿੱਚ ਜਿਹੜਾ ਹੈਗਾ ਇੱਕ ਬੋਰੀ ਯੂਰੀਆ ਪੰਤਾਲੀ ਕਿਲੋ ਦੀ ਹੁੰਦੀ ਹੈ, ਉਹਦਾ ਮੈਂ ਛਿੱਟਾ ਦੇਵਾਂਗਾ ਤੇ ਇਹ ਜਿਹੜੀ ਯੂਰੀਆ ਅੱਗੇ ਮੈਂ ਝੋਨੇ 'ਚ ਘੱਟ ਕਰਾਂਗਾ ਤੇ ਉਸ ਤੋਂ ਬਾਅਦ ਦੇ ਵਿੱਚ ਖੇਤ ਨੂੰ ਪਾਣੀ ਲਾਵਾਂਗਾ, ਕਿਉਂਕਿ ਜੇ ਨਾੜ ਸਾੜਨਾ, ਨਾੜ ਮਿੱਟੀ ਦੇ ਵਿੱਚ ਗਾਲਣਾ ਹੈ ਤਾਂ ਫੇਰ ਸਾਨੂੰ ਪਾਣੀ ਤਾਂ ਲਾਉਣਾ ਹੀ ਪਵੇਗਾ। ਤਾਂ ਇੱਕ ਵਾਰੀ ਜਦੋਂ ਪਾਣੀ ਲਾਤਾ, ਪਾਣੀ ਲਾਉਣ ਤੋਂ ਬਾਅਦ 'ਚ ਜਿਹੜਾ ਹੈਗਾ ਵੱਤ ਆਏਗਾ ਤੇ ਥੋੜ੍ਹਾ ਜਿਹਾ ਨਾੜ ਜਿਹੜਾ ਹੈਗਾ ਕਾਫੀ ਗਲ ਗਿਆ ਹੋਏਗਾ। ਉਦੋਂ ਨੂੰ ਸਾਨੂੰ ਸੰਭਾਵਨਾ ਹੈਗੀ ਕਿ ਇੱਕ ਮੀਂਹ ਵੀ ਪੈ ਜਾਵੇਗਾ ਤੇ ਮੀਂਹ ਤੋਂ ਬਾਅਦ ਦੇ ਵਿੱਚ ਦੁਬਾਰਾ ਫੇਰ ਇਹ ਤੇ ਦੂਰ ਤਵੀਆਂ ਦੀ ਲਾ ਦਿੱਤੀ ਜਾਊਗੀ। ਭਾਵੇਂ ਕਿ ਦੇਖੋ ਤੇਲ ਦਾ ਖਰਚਾ ਹੋਇਆ, ਕੋਈ ਦੋ ਰਾਏ ਨਹੀਂ ਕਿ ਤੇਲ ਦਾ ਖਰਚਾ ਨਹੀਂ ਹੋਇਆ, ਪਰੰਤੂ ਕਾਫੀ ਜ਼ਿਆਦਾ ਜਿਹੜਾ ਹੈਗਾ ਰੂੜੀ ਵੀ ਤਾਂ ਬਣਦੀ ਹੈ ਨਾ, ਕਾਫੀ ਜ਼ਿਆਦਾ ਜਿਹੜਾ ਹੈਗਾ ਜ਼ਮੀਨ ਜਿਹੜਾ ਹੈਗਾ ਜੈਵਿਕ ਮਾਦਾ ਵੀ ਤਾਂ ਮਿਲਦਾ ਹੈ। ਤਾਂ ਇਹ ਕੰਮ ਜਿਹੜਾ ਹੈਗਾ ਦੇਖੋ ਅਸੀਂ ਕਰ ਰਹੇ ਹਾਂ। ਆਹ ਹੁਣ ਸਧਾਰਨ ਤਵੀਆਂ ਹੀ ਹੈ ਮੇਰੇ ਕੋਲੇ, ਤਾਂ ਤਾਂ ਹਾਈਡ੍ਰੋਲਿਕ ਨਹੀਂ ਹੈਗੀਆਂ। ਇਹ ਹੁਣ ਇੱਥੋਂ ਦੀ ਪਹਿਲਾਂ ਆਪਾਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਸੀ ਹੁਣ ਦੂਰ ਲੱਗ ਗਈ ਹੈ। ਦੂਰ ਲੱਗਣ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਹੈਗਾ ਕਾਫੀ ਜਿਹੜਾ ਹੈਗਾ ਥੱਲੇ ਬੈਠ ਜਾਏਗਾ।
ਤਾਂ ਮੇਰੇ ਗੁਆਂਢੀ ਵੀਰ ਨੇ ਥੋੜ੍ਹਾ ਇਹ ਕੀਤਾ ਸੀ ਕਿ ਉਹਦੇ ਕੋਲ ਤਵੀਆਂ ਹਾਈਡ੍ਰੋਲਿਕ ਨੇ, ਉਹਨੇ ਪਹਿਲਾਂ ਤੂੜੀ ਬਣਾ ਲਈ ਮੋਟੀ ਮੋਟੀ, ਤੂੜੀ ਬਣਾ ਕੇ ਮੋਟੀ ਮੋਟੀ ਉੱਪਰਲੇ ਪਾਸੇ ਤਵੀਆਂ ਮਾਰਤੀਆਂ ਤੇ ਉੱਤੇ ਮੁੜ ਕੇ ਯੂਰੀਆ ਪਾ ਕੇ ਤੇ ਉਹਨੂੰ ਜਿਹੜਾ ਹੈਗਾ ਭੋਰਾ ਪਾਣੀ ਛੱਡਤਾ ਤੇ ਉਹ ਖੇਤ ਜਿਹੜਾ ਹੈਗਾ ਸਾਰਾ ਉਹ ਵਧੀਆ ਬਣ ਗਿਆ। ਤੇ ਜਦੋਂ ਪਾਣੀ ਛੱਡਾਂਗੇ ਤੇ ਇਹ ਜਿਹੜਾ ਡੀਕੰਪੋਜੀਸ਼ਨ ਇਹ 'ਚ ਸਟਾਰਟ ਹੋਏਗਾ, ਉਸ ਤੋਂ ਬਾਅਦ ਦੇ ਵਿੱਚ ਇਹਨੂੰ ਆਪਾਂ ਇਹ ਯੂਰੀਆ ਪਾ ਦੇਣੀ ਨਾਲ ਹੀ। ਦੁਬਾਰਾ ਜਦੋਂ ਖੇ ਇੱਕ ਮੀਂਹ ਪੈ ਗਿਆ, ਮੀਂਹ ਤੋਂ ਬਾਅਦ 'ਚ ਇਹਨੂੰ ਫੇਰ ਵਾਹਾਂਗੇ, ਵਾਹ ਕੇ ਜਿਹੜਾ ਨਾੜ ਸਾਡਾ ਬਰੀਕ ਹੋ ਜਾਏਗਾ। ਪਰ ਇਸ ਖੇਤ ਦੇ ਵਿੱਚ ਆਪਾਂ ਤਾਂ ਕਰਨੀ ਸਿੱਧੀ ਬਿਜਾਈ, ਠੀਕ। ਜਿਹੜੇ ਵੀਰ ਨੇ ਕੱਦੂ ਕਰਕੇ ਝੋਨਾ ਲਾਉਣਾ, ਉਹ ਇੱਕ ਧਿਆਨ ਰੱਖੇ ਕਿ ਸਾਰਾ ਫਿਰ ਤਾਂ ਆਊਗਾ ਉੱਤੇ, ਸਾਰਾ ਉੱਤੇ ਸਾਰਾ ਗਲਣਾ ਨਹੀਂ ਉਦੋਂ ਤੱਕ, ਡੱਕੇ ਤਾਂ ਉੱਡਣਗੇ ਤੇ ਉੱਡ ਕੇ, ਮਾਫ ਕਰਨਾ, ਪਾਣੀ ਤੇ ਤੈਰਨਗੇ ਤੇ ਜਦੋਂ ਹਨੇਰੀ ਆਊਗੀ ਇੱਕ ਪਾਸੋਂ ਜਾ ਕੇ ਕਨਾਲ ਕਨਾਲ ਥਾਂ ਜਿਹੜਾ ਚੱਕ ਦੇਣਗੇ। ਉਸ ਸਥਿਤੀ ਤੋਂ ਬਚਣਾ ਹੈ ਤਾਂ ਤੁਹਾਨੂੰ ਇਹ ਕਰਨਾ ਪਏਗਾ ਕਿ ਜਦੋਂ ਤੁਸੀਂ ਕੱਦੂ ਕਰੋ, ਖੇਤ ਦੇ ਵਿੱਚ ਪਾਣੀ ਬਹੁਤ ਘੱਟ ਹੋਣਾ ਚਾਹੀਦਾ। ਖੇਤ 'ਚ ਕੰਪਿਊਟਰ ਕਿਰਾਏ 'ਚ ਲੱਗ ਜਾਏਗਾ ਇੱਕ ਵਾਰੀ ਗਿੱਲਾ ਹੋਣ ਤੋਂ ਬਾਅਦ, ਦੋ ਵਜੇ ਤੂੜ ਵੱਜ ਗਈ ਤਾਂ ਖੇਤ ਬਿਲਕੁਲ ਸਮਤਲ ਹੋਵੇ, ਖੇਤ ਦੇ ਵਿੱਚ ਪਾਣੀ ਘੱਟ ਹੋਵੇ ਤੇ ਪਾਣੀ ਸ਼ੁਰੂਆਤੀ ਦੌਰ 'ਚ ਘੱਟ ਰੱਖਣਾ ਪਏਗਾ। ਪਾਣੀ ਅਸੀਂ ਅੱਗੇ ਵੀ ਕੀਤਾ ਹੈ, ਅੱਗੇ ਵੀ ਕਰਦੇ ਨਹੀਂ ਕਿ ਪਹਿਲੀ ਵਾਰੀ ਕਰ ਰਹੇ ਹਾਂ। ਜੇ ਪਾਣੀ ਘੱਟ ਹੋਏਗਾ ਫੇਰ ਜਿਹੜਾ ਹੈਗਾ ਡੱਕੇ ਜ਼ਿਆਦਾ ਨਹੀਂ ਉੱਠਣਗੇ। ਕੱਦੂ ਵਾਲੇ ਖੇਤ ਦੇ ਵਿੱਚ ਗੱਲ ਕਰਦਾ ਹਾਂ, ਸਿੱਧੀ ਬਿਜਾਈ 'ਚ ਕੋਈ ਦਿੱਕਤ ਹੈ ਹੀ ਨਹੀਂ। ਤਾਂ ਜੇਕਰ ਪਾਣੀ ਭਰ ਕੇ ਲਾ ਦਿਓਗੇ ਫੇਰ ਤੁਸੀਂ ਮੈਨੂੰ ਵੀ ਗਾਲਾਂ ਕੱਢੋਗੇ, ਸਭ ਨੂੰ ਗਾਲਾਂ ਕੱਢੋਗੇ, ਕਨਾਲ ਕਨਾਲ ਮਰ ਗਈ, ਸਾਰਾ ਡੱਕਾ ਹੀ ਡੱਕਾ ਉੱਤੇ ਤੈਰ ਗਿਆ, ਸਾਰਾ ਝੋਨਾ ਨੱਪ ਲਿਆ। ਤਾਂ ਉਹ ਚੀਜ਼ ਨਹੀਂ ਹੋਣੀ ਚਾਹੀਦੀ। ਜਿਵੇਂ ਮੈਂ ਪਹਿਲੀ ਵੀਡੀਓ ਪਾਈ ਹੈ, ਜੇ ਤੁਸੀਂ ਇਹਦੇ ਵਿੱਚ ਯੂਰੀਆ ਨਹੀਂ ਪਾਓਗੇ ਤਾਂ ਫਿਰ ਸਹੀ ਜਿਹਾ ਸਾਰਾ ਨਾੜ ਹੈਗਾ, ਕਿਉਂਕਿ ਤੂੜੀ ਨਹੀਂ ਬਣੀ, ਤਾਂ ਉਹ ਸਾਰਾ ਨਾੜ ਜਿਹੜਾ ਹੈਗਾ, ਆਹ ਜੇ ਉਰਲੇ ਖੇਤ ਆ ਇਹਨਾਂ ਦੇ ਵਿੱਚ ਤਾਂ ਝੋਨੇ ਵਾਲਾ ਨਾੜ ਵੀ ਵਿੱਚ ਹੀ ਪਿਆ ਹੈ, ਕਿਉਂਕਿ ਇਹ ਸਰਫੇਸ ਸੀਡ ਨਾਲ ਬੀਜਿਆ ਸੀਗਾ। ਤਾਂ ਯੂਰੀਆ ਵੀ ਦੇਣੀ ਪਊਗੀ ਤੇ ਤੁਰੰਤ ਇਹਨੂੰ ਪਾਣੀ ਵੀ ਲਾਉਣਾ ਪਏਗਾ। ਇਹ ਤੁਹਾਡੀ ਮਜਬੂਰੀ, ਕਿਉਂਕਿ ਇਹਨੂੰ ਮਹੀਨਾ ਚਾਹੀਦਾ ਹੈ ਗਲਣ ਵਾਸਤੇ। ਵੈਸੇ ਟਾਈਮ ਬਹੁਤ ਲੰਬਾ ਲੱਗਦਾ, ਮਹੀਨੇ 'ਚ ਨਹੀਂ ਗਲਣਾ ਇਹ ਖੇਤ, ਟਾਈਮ ਜ਼ਿਆਦਾ ਲੱਗੇਗਾ, ਲੇਕਿਨ ਇਹਨੂੰ ਚਾਲੂ ਤਾਂ ਪ੍ਰੋਸੈਸ ਤਾਂ ਚਾਲੂ ਹੋਵੇ ਨਾ। ਜੇਕਰ ਤੁਸੀਂ ਇਹਨੂੰ ਹੁਣ ਨਹੀਂ ਛੱਡ ਦਿਓਗੇ ਕਿ ਨਹੀਂ ਮੀਂਹ ਆਊਗਾ ਫੇਰ ਦੇਖੂੰਗਾ, ਫੇਰ ਭਾਈ ਜਿਹੜਾ ਹੈਗਾ ਤੁਹਾਡੇ ਖੇਤ ਦੇ ਵਿੱਚ ਇਹਨੇ ਗਰਮੀ ਮਾਰਨੀ, ਦਿੱਕਤ ਕਰੇਗਾ। ਜਿਹੜੇ ਖੇਤ 'ਚ ਬੰਟ ਆਇਆ ਭਾਈ ਓਏ, ਜਿਹਦੇ 'ਚ ਕਾਲੀ ਕਾਂਗਿਆਰੀ ਆਈ ਹੋਈ ਹੈ, ਬੰਟ ਵਾਲੇ ਖਾਸ ਤੌਰ ਤੇ ਕਰਨਾਲ ਬੰਟ ਜਿਹੜੇ ਖੇਤਾਂ ਦੇ ਵਿੱਚ ਆਇਆ, ਉਹ ਧਿਆਨ ਰੱਖਣ ਭਾਈ। ਜੇ ਉਹ ਇਹ ਕੰਮ ਨਾ ਕਰਨ, ਜੇ ਉਹ ਇਹ ਕੰਮ ਕਰਨਗੇ ਤਾਂ ਉਹਦੇ ਨਾਲ ਤੁਹਾਡੇ ਖੇਤ ਦੇ ਵਿੱਚ ਬੰਟ ਜਿਹੜਾ ਹੈਗਾ ਅੱਗੇ ਵਾਸਤੇ ਜਿਉਂਦਾ ਰਹੇਗਾ। ਤੁਹਾਨੂੰ ਤੁਸੀਂ ਪਾਣੀ ਨਹੀਂ ਲਾਉਣਾ, ਤੁਸੀਂ ਖੇਤ ਨੂੰ ਸੁੱਕਾ ਵਾਹ ਕੇ ਛੱਡਣਾ ਹੈਗਾ। ਇਹ ਨਾੜ ਜਾਂ ਆਪਦੇ ਖੇਤ ਚੋਂ ਬਾਹਰ ਕਰੋ, ਤਾਂ ਹੀ ਤੁਹਾਡੇ ਲਈ ਜਿਹੜਾ ਹੈਗਾ ਜ਼ਿਆਦਾ ਵਧੀਆ ਗੱਲ ਹੈਗੀ ਹੈ। ਹਾਂ, ਬਾਕੀ ਜਿਵੇਂ ਸਾਡੇ ਖੇਤ ਠੀਕ ਹੈ ਇਹ, ਤਾਂ ਇਹਨੂੰ ਅਸੀਂ ਇਸ ਤਰ੍ਹਾਂ ਕਰਾਂਗੇ। ਇਹ ਨਹੀਂ ਕਿ ਹੁਣ ਸਾਰੇ ਖੇਤ 'ਚ ਤੂੜੀ ਨਹੀਂ ਬਣਾਈ, ਕੁਛ ਕਿੱਲਿਆਂ 'ਚ ਤੂੜੀ ਬਣਾਈ ਹੈ, ਕੁਛ ਕਿੱਲਿਆਂ 'ਚ ਤੂੜੀ ਨਹੀਂ ਬਣਾਈ। ਇਸ ਕਰਕੇ ਸਾਰਾ ਵੰਡ ਕੇ ਕਰੀਦਾ।
ਹੁਣ ਜੇਕਰ ਤੁਸੀਂ ਮੇਰੇ ਪਿੱਛੇ ਲੱਗ ਕੇ ਕਿਸੇ ਕੋਲੇ ਤੀਹ ਕਿੱਲੇ ਆ, ਤੀਹ ਦੇ ਤੀਹ ਦੇ ਵਿੱਚ ਉਹਨੇ ਸਾਰਾ ਨਾੜ ਵਾਹ ਲਿਆ, ਤਾਂ ਉੱਧਰੋਂ ਪਾਣੀ ਜ਼ਿਆਦਾ ਲੱਗ ਗਿਆ, ਮੁੜ ਕੇ ਡੱਕੇ ਲਾਉਂਦੇ ਥੱਕ ਜਾਓਗੇ। ਤਾਂ ਇਹ ਪ੍ਰੋਸੈਸ ਥੋੜ੍ਹੇ ਥੋੜ੍ਹੇ ਖੇਤ 'ਚ ਕਰੋ, ਕੁਛ ਦੇ ਵਿੱਚ ਤੂੜੀ ਬਣਾਓ, ਕੁਛ ਦੇ ਵਿੱਚ ਜਿਹੜਾ ਹੈਗਾ ਨਾੜ ਵਿੱਚ ਰਲਾਓ, ਕੁਛ ਤੂੜੀ ਦਾ ਨਾੜ ਕਿਸੇ ਨੂੰ ਵੇਚ ਲਓ। ਇਸ ਤਰੀਕੇ ਨਾਲ ਕਰਕੇ ਆਪਦੇ ਕਿੱਲੇ ਵੰਡ ਕੇ ਜਿਹੜਾ ਹੈਗਾ ਉਸ ਹਿਸਾਬ ਨਾਲ ਕਰ ਲਓ, ਜ਼ਿਆਦਾ ਵਧੀਆ ਰਹੇਗਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।